ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਝੰਡੂਕੇ ਪਿੰਡ ਵਿੱਚ ਖੜੇ ਹਾਂ, ਮੇਰੇ ਆਪਣੇ ਹੀ ਪਿੰਡ ਦੇ ਵਿੱਚ। ਇੱਥੇ ਇੱਕ boutique ਆ, ਜੱਸੀ ਬੂਟੀਕ ਦੇ ਨਾਮ ਤੇ, ਜਿਹੜਾ ਆਪਣੇ ਘਰੇ ਹੀ ਕੰਮ ਕਰਦੇ ਨੇ boutique ਦਾ। ਇਹਨਾਂ ਦੀ ਇੱਕ ਸਪੈਸ਼ਲਿਟੀ ਹੈ ਕਿ ਇਹਨਾਂ ਕੋਲੇ ਨੈਕ ਡਿਜ਼ਾਈਨ, ਕਾਲਰ ਡਿਜ਼ਾਈਨ ਜਾਂ ਕੋਈ ਵੀ ਜਿਹੜੇ ਲੇਡੀ ਦੇ ਸੂਟਾਂ ਦੇ ਵਿੱਚ ਯੂਜ਼ ਹੁੰਦੇ ਨੇਗੇ, ਉਹ ਬਣੇ ਬਣਾਏ ਮਿਲ ਜਾਂਦੇ ਨੇ, ਜਿਹਦੀ ਸਪੈਸ਼ਲੀ ਇਹ ਕੋਰੀਅਰ ਸਰਵਿਸ ਵਗੈਰਾ ਦਾ ਖਾਸ ਤੌਰ ਤੇ ਇਹਨਾਂ ਕੋਲੇ ਪ੍ਰਬੰਧ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਨੈਕ ਡਿਜ਼ਾਈਨ ਜਾਂ ਕਿਸ ਤਰ੍ਹਾਂ ਦੇ ਜਿਹੜੇ ਸੂਟ ਬਣੇ ਹੋਏ ਨੇ ਕਾਲਰ ਡਿਜ਼ਾਈਨ ਵਗੈਰਾ ਦੇ। ਤੇ ਆਓ ਦੋਸਤੋ, ਕਰਦੇ ਹਾਂ ਗੱਲਬਾਤ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਜੱਸੀ ਬੂਟੀਕ, ਪਿੰਡ ਝੰਡੂਕੇ। ਗੱਲਬਾਤ ਕਰਦੇ ਹਾਂ boutique ਵਾਲੇ ਬਾਈਆਂ ਨਾਲ ਤੇ ਇਹਨਾਂ ਨੇ ਦੱਸਣਾ ਆਪਾਂ ਨੂੰ ਕਿਸ ਤਰ੍ਹਾਂ ਦੇ ਜਿਹੜਾ ਡਿਜ਼ਾਈਨ ਵਗੈਰਾ ਇਹ ਤਿਆਰ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਕਿਹੜੇ ਤੁਸੀਂ ਜਾਣੀ ਕਿ ਆਪਣੇ boutique ਦੇ ਵਿੱਚ ਜਿਹੜਾ ਕੰਮ ਕਰਦੇ ਹੋਗੇ ਇਹ?
ਹਾਂਜੀ ਵੀਰੇ।
ਸਪੈਸ਼ਲਿਟੀ ਆ ਇੱਕ ਤੁਹਾਡੀ ਹਨਾ ਵੀ ਨੈਕ ਦੇ ਤੁਸੀਂ ਜਿਹੜੇ ਡਿਜ਼ਾਈਨ ਤਿਆਰ ਕਰਦੇ ਹੋਗੇ।
ਹਾਂਜੀ ਹਾਂਜੀ।
ਇਹਨਾਂ ਬਾਰੇ ਜਿਹੜਾ ਆਪਣੇ ਦਰਸ਼ਕਾਂ ਨੂੰ ਦੱਸੋਗੇ?
ਹਾਂ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਬੁਟੀਕਾਂ ਵਾਲੀਆਂ ਨੂੰ ਤੇ ਜਿਹੜੇ ਘਰੇ ਕੰਮ ਕਰਦੀਆਂ ਨੇ। ਅਸੀਂ ਉਹਨਾਂ ਵਾਸਤੇ ਨਾ ਨੈਕ ਪੈਟਰਨ ਤਿਆਰ ਕਰ ਰਹੇ ਹਾਂ ਵੀ ਇਹ ਨੈਕ ਪੈਟਰਨ ਵਾਸਤੇ ਟਾਈਮ ਬਹੁਤ ਲੱਗਦਾ, ਕਟਿੰਗ ਵਾਸਤੇ ਟਾਈਮ ਹੀ ਨਹੀਂ ਹੁੰਦਾ ਬੁਟੀਕਾਂ ਵਾਲੀਆਂ ਭੈਣਾਂ ਕੋਲੇ। ਤੇ ਇਹ ਅਸੀਂ ਤੁਹਾਨੂੰ ਮਤਲਬ ਤਿਆਰ ਕਰਕੇ ਦੇ ਰਹੇ ਹਾਂ ਤੇ ਤੁਸੀਂ ਸਾਡੇ ਤੋਂ ਮੰਗਵਾ ਵੀ ਸਕਦੇ ਹੋ। ਇੱਧਰ ਆਪਾਂ ਕੋਰੀਅਰ ਹੈ, ਇਹ ਮਤਲਬ ਸਾਰੀਆਂ ਭੈਣਾਂ ਦੇ ਆਰਡਰ ਨੇਗੇ।
ਇਹ ਸਾਰੇ ਜਿਹੜੇ ਕੋਰੀਅਰ ਨੇਗੇ, ਇਹਨਾਂ ਕੋਲ ਮਤਲਬ ਆਰਡਰ ਲੱਗਦੇ ਨੇਗੇ ਹਨਾ ਆਨਲਾਈਨ।
ਹਾਂਜੀ,
ਤੁਸੀਂ ਇਹਨਾਂ ਦਾ WhatsApp number ਵਗੈਰਾ ਸਾਰਾ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਤੇ ਬਾਕੀ ਇਹਨਾਂ ਜਿਹੜਾ Instagram ਵਾਲਾ ਅਕਾਊਂਟ ਆਪਾਂ ਉਹ ਵੀ ਤੁਹਾਨੂੰ ਸ਼ੇਅਰ ਕਰਾਂਗੇ, ਕੋਲੈਬ ਵੀ ਕਰਾਂਗੇ ਉਹਦੇ ਨਾਲ।
ਅਸੀਂ ਵਿੱਚ ਮੈਂਸ਼ਨ ਵੀ ਕਰਾਂਗੇ। ਹਾਂਜੀ
ਤੇ ਇਹ ਜਿੰਨੇ ਵੀ ਕੋਰੀਅਰ ਨੇ, ਮਤਲਬ ਇਹਨਾਂ ਨੂੰ ਬੁਟੀਕਾਂ ਦੇ ਜਿਹੜੇ ਆਰਡਰ ਆਉਂਦੇ ਨੇਗੇ, ਤੁਸੀਂ ਵੀ ਜਾਣੀ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਜਿਹੜਾ ਇਹ ਨੈਕ ਡਿਜ਼ਾਈਨ ਦਾ ਜਿਹੜਾ ਆਰਡਰ ਲਾਉਣਾ, ਉਹ ਕੁਆਂਟੀਟੀ ਦੇ ਵਿੱਚ ਲਾਉਣਾ ਪਹਿਲਾਂ ਤਾਂ ਹਨਾ, ਕਿਉਂਕਿ ਕੁਆਂਟੀਟੀ ਦੇ ਵਿੱਚ ਆਰਡਰ ਲਾਉਣ ਨਾਲ ਕੀ ਆ, ਤੁਹਾਨੂੰ ਵੀ ਬੈਨੀਫਿਟ ਹੋਣਾ ਤੇ ਇਹਨਾਂ ਨੂੰ ਵੀ।
ਹਾਂਜੀ, ਸ਼ਿਪਿੰਗ ਅਸੀਂ ਇੱਕ ਵਾਰੀ ਲਵਾਂਗੇ।
ਹਾਂ,
ਜੇ ਤੁਸੀਂ 80 ਗਲੇ ਵੀ ਆਰਡਰ ਕਰੋਗੇ ਤਾਂ ਵੀ ਸ਼ਿਪਿੰਗ ਹੈ ਜਿਹੜੀ ਉਹ ਤੁਹਾਨੂੰ ਓਨੀ ਲੱਗਣੀ ਆ।
ਤੇ ਬਾਕੀ ਜਿੰਨੇ ਵੀ ਤੁਸੀਂ ਨੈਕ ਡਿਜ਼ਾਈਨ ਇਹ ਤਿਆਰ ਕਰਦੇ ਹੋ, ਜੇ ਬਾਈ ਕਿਸੇ ਨੇ ਆਪਣੇ ਤਰੀਕੇ ਨਾਲ ਥੋੜਾ ਬਹੁਤਾ ਕੋਈ ਕਸਟਮਾਈਜ਼ ਕਰਵਾਉਣਾ ਹੋਵੇ ਤਾਂ ਚੇਂਜਸ ਵਗੈਰਾ ਹੁੰਦੀਆਂ ਨੇ ਨਾ ਥੋੜੀਆਂ ਬਹੁਤ।
ਹਾਂ, ਕਰਵਾ ਸਕਦੇ ਅਸੀਂ ਬਹੁਤ। ਹਾਂ, ਬਹੁਤ ਭੈਣਾਂ ਸਾਨੂੰ ਮਤਲਬ ਡਿਜ਼ਾਈਨ ਭੇਜ ਵੀ ਰਹੀਆਂ ਨੇ ਤੇ ਅਸੀਂ ਉਹਨਾਂ ਦੀ ਕਟਿੰਗ ਵੀ ਕਰ ਰਹੇ ਹਾਂ। ਤੁਸੀਂ ਦਿਖਾ ਸਕਦੇ ਹੋ, ਆਪਣੀ ਕਟਿੰਗ ਹੋ ਰਹੀ ਆ।
ਇੱਧਰ ਮਾੜਾ ਜਿਹਾ ਕੈਮਰਾ ਘੁਮਾ ਦੇ ਬਈ ਇੱਧਰ, ਜਾਣੀ ਕਿ ਚੱਲੀ ਜਾਂਦਾ ਜਿਹੜਾ ਹਨਾ ਕਟਿੰਗ ਦਾ। ਤੇ ਬਾਕੀ ਇਹਦੇ ਨਾਲ ਨਾਲ ਤੁਸੀਂ ਆਪਣੇ ਸ਼ੂਟ ਵਗੈਰਾ ਵੀ ਤਿਆਰ ਕਰਦੇ ਹੋ ਬਾਈ ਇਹਨਾਂ ਦਾ boutique ਦੇ ਵਿੱਚ?
ਹਾਂ ਵੀਰੇ, ਹਾਂ, ਆਪਣੀਆਂ ਬਹੁਤ ਜਲਦੀ ਆਨਲਾਈਨ ਕਲਾਸਾਂ ਵੀ ਸ਼ੁਰੂ ਹੋ ਰਹੀਆਂ ਨੇ। ਜੇ ਕਿਸੇ ਭੈਣ ਨੇ ਮਤਲਬ ਸਟੀਚਿੰਗ ਤਾਂ ਉਹਨਾਂ ਨੂੰ ਆਉਂਦੀ ਹੁੰਦੀ ਆ ਹਨਾ, ਵੀ ਨੈਕ ਡਿਜ਼ਾਈਨਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਵੀ ਇਹ ਨੈਕ ਨੂੰ ਬਣਾਉਣਾ ਕਿਵੇਂ ਆਪਾਂ, ਤਾਂ ਅਸੀਂ ਉਹਦੀਆਂ ਬਹੁਤ ਜਲਦੀ ਕਲਾਸਾਂ ਲੈ ਕੇ ਆ ਰਹੇ ਹਾਂ।
ਠੀਕ ਆ।
ਭੈਣਾਂ ਦੇ ਕਮੈਂਟ ਵੀ ਸਾਨੂੰ ਆ ਰਹੇ ਆ ਵੀ ਕਲਾਸਿਸ ਵਾਸਤੇ, ਉਹਦੇ ਵਾਸਤੇ ਵੀ ਅਸੀਂ ਸਾਡਾ ਇਹੀ WhatsApp number ਆ, ਤੁਸੀਂ ਸਾਨੂੰ ਮੈਸੇਜ ਕਰੋ। ਅਸੀਂ ਜਲਦੀ ਤੁਹਾਡੇ ਵਾਸਤੇ ਇਹਨਾਂ ਨੈਕਾਂ ਤੇ ਆਫਰ ਵੀ ਤੁਹਾਨੂੰ ਲੈ ਕੇ ਆਵਾਂਗੇ। ਤੇ ਅਸੀਂ ਇੱਕ ਤੁਹਾਨੂੰ ਹੋਰ ਦੱਸਦੇ ਹਾਂ ਵੀ ਜਿੱਦਾਂ ਬਾਜੂ ਦੇ ਪੈਟਰਨ ਅਸੀਂ ਇਹ ਵੀ ਤਿਆਰ ਕਰਾਂਗੇ, ਪਲਾਜੋ ਦੇ ਪੈਟਰਨ ਹੋ ਗਏ, ਸਲਵਾਰਾਂ ਦੇ ਹੋ ਗਏ, ਅਸੀਂ ਇਹ ਵੀ ਡਿਜ਼ਾਈਨਿੰਗ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੁਸੀਂ ਬਣੇ ਰਹੋ ਸਾਡੇ ਨਾਲ, ਵੱਧ ਤੋਂ ਵੱਧ ਸਾਨੂੰ ਫੋਲੋ ਕਰੋ ਤੇ ਬਾਕੀ ਤੁਸੀਂ ਆਪਣੇ ਰਿਕਾਰਡਿੰਗ ਵੀ ਸਾਨੂੰ ਭੇਜ ਸਕਦੇ ਹੋ ਡਿਜ਼ਾਈਨ।
ਜਿਵੇਂ ਜਿਵੇਂ ਤੁਸੀਂ ਦੱਸਿਆ ਹਨਾ ਬਾਈ ਵੀ ਕਲਾਸਾਂ ਲਾਉਣੀਆਂ ਆਪਾਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਸ਼ੁਰੂ ਕਰਾਂਗੇ, ਜਿਵੇਂ ਨੈਕ ਡਿਜ਼ਾਈਨ ਤੁਸੀਂ ਤਿਆਰ ਕੀਤੇ ਹੋਏ ਨੇ, ਉਹ ਕਲਾਸਾਂ ਦੇ ਵਿੱਚ ਜਿਹੜੇ ਡਿਜ਼ਾਈਨ ਤੁਸੀਂ ਤਿਆਰ ਕਰਨੇ ਵੀ ਸਿਖਾਓਗੇ ਕਲਾਸਿਸ ਦੇ ਵਿੱਚ?
ਹਾਂਜੀ ਵੀਰੇ। ਹਾਂ ਵੀਰੇ, ਉਹ ਅਸੀਂ ਆਲਰੇਡੀ ਵੀਡੀਓ ਪਾਉਣੇ ਵੀ ਆ, ਪਰ ਹੁਣ ਨਹੀਂ ਸਾਡੇ ਤੋਂ ਵੀਡੀਓ ਪੈ ਰਹੀ।
ਠੀਕ ਹੈ।
ਅਸੀਂ ਬਹੁਤ ਭੈਣਾਂ ਨੇ ਸਾਡੀ ਕਟਿੰਗ ਦੇਖ ਕੇ ਸਿੱਖ ਵੀ ਲਏ ਨੈਕ।
ਹੁਣ ਕਿਉਂਕਿ ਹੁਣ ਤਾਂ ਜਿਹੜਾ ਮਤਲਬ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਇੱਧਰ ਹੀ ਜਿੰਨੇ ਵੀ ਆਰਡਰ ਨੇਗੇ ਇਹ ਸਾਰੇ ਤਿਆਰ ਕੀਤੇ ਹੋਏ ਨੇ ਹਨਾ, ਕੋਰੀਅਰ ਮਤਲਬ ਰੈਡੀ ਨੇ ਪਾਰਸਲ ਜਿੰਨੇ ਵੀ ਨੇ ਕੋਰੀਅਰ ਕਰਨ ਵਾਸਤੇ।
ਹਾਂਜੀ
ਇਹਦੇ ਕਰਕੇ ਜਿਹੜਾ ਹੁਣ ਇਸ ਟਾਈਮ ਟਾਈਮ ਨਹੀਂ ਹੈਗਾ ਇਹਨਾਂ ਕੋਲੇ ਆਨਲਾਈਨ ਦੱਸਣ ਵਾਸਤੇ। ਪਹਿਲਾਂ ਕਾਫੀ ਜ਼ਿਆਦਾ ਵੀਡੀਓ ਜਿਹੜੀਆਂ ਇਹਨਾਂ ਦੇ ਇੰਸਟਾਗ੍ਰਾਮ ਪੇਜ ਦੇ ਉੱਪਰ ਪਾਈਆਂ ਹੋਈਆਂ ਨੇ, ਜਿਹਦੇ ਵਿੱਚ ਪ੍ਰੋਪਰਲੀ ਦੱਸਿਆ ਹੋਇਆ ਵੀ ਕਿਵੇਂ ਤੁਸੀਂ ਜਿਹੜਾ ਨੈਕ ਡਿਜ਼ਾਈਨ ਉਹਦੀ ਕਟਿੰਗ ਕਰਨੀ ਹੈਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਪੈਸ਼ਲੀ ਕਲਾਸਾਂ ਲਾਈਆਂ ਜਾਣਗੀਆਂ, ਉਹ ਕਲਾਸਾਂ ਦੇ ਵਾਸਤੇ ਜਿਹੜਾ ਵੀ ਚੈਨਲ ਹੋਊ ਉਹਦਾ ਲਿੰਕ ਵਗੈਰਾ ਤੁਹਾਨੂੰ ਸ਼ੇਅਰ ਕਰਾਂਗੇ ਆਪਾਂ, ਦੱਸਾਂਗੇ। ਬਾਕੀ ਜੇ ਕੋਈ WhatsApp ਵਗੈਰਾ ਦਾ ਤਾਂ ਉਹ ਤੁਹਾਨੂੰ ਕੰਟੈਕਟ ਨੰਬਰ ਹੈ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ।
ਹਾਂਜੀ, ਆਪਣਾ YouTube ਤੇ ਵੀ ਚੈਨਲ ਆ, ਜੱਸੀ ਬੂਟੀਕ ਦੇ ਨਾਮ ਤੇ ਹੀ ਆ, ਤੇ ਉਧਰ ਵੀ ਅਸੀਂ ਵੀਡੀਓ ਪਾਉਣੇ ਹੁੰਦੇ ਆ, ਨੈਕ ਦੀ ਕਟਿੰਗ ਹੋ ਗਈ, ਸੂਟਾਂ ਦੀ ਕਟਿੰਗ ਹੋ ਗਈ। ਤੇ ਬਾਕੀ ਤੁਸੀਂ ਮੈਸੇਜ ਕਰਕੇ ਸਾਨੂੰ ਦੱਸੋ ਵੀ ਅਸੀਂ ਹੋਰ ਤੁਹਾਡੇ ਵਾਸਤੇ ਕੀ ਕਰ ਸਕਦੇ ਹਾਂ ਹਨਾ। ਕੁਛ ਤਾਂ ਸਾਨੂੰ ਤੁਹਾਡੇ ਮੈਸੇਜਾਂ ਤੋਂ ਹੀ ਪਤਾ ਲੱਗੂਗਾ ਵੀ ਤੁਹਾਨੂੰ ਅਸੀਂ ਤੁਹਾਡੇ ਵਾਸਤੇ ਕੀ ਲੈ ਕੇ ਆਈਏ।
ਹੂੰ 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 ਹੂੰ
ਤੇ ਬਾਕੀ ਬਣੇ ਰਹੋ, ਬਹੁਤ ਕੁਝ ਲੈ ਕੇ ਆਵਾਂਗੇ ਅਸੀਂ ਤੁਹਾਡੇ ਵਾਸਤੇ।
ਇੱਕ ਜੇ ਕਿਸੇ ਨੇ ਵੀ ਵੀਰੇ ਤੁਹਾਡੇ ਕੋਲ ਹਨਾ ਆਰਡਰ ਲਾਉਣਾਗਾ ਤਾਂ ਆਪਣਾ ਕੰਟੈਕਟ ਨੰਬਰ ਆ ਜਿਹੜਾ ਉਹ ਸ਼ੇਅਰ ਕਰ ਦਿਓ, ਬਾਕੀ ਲੋਕੇਸ਼ਨ ਦੇ ਦਿਓ ਨਾ ਐਗਜ਼ੈਕਟ।
ਹਾਂਜੀ ਹਾਂਜੀ ਵੀਰੇ, ਆਪਣਾ ਹੈਗਾ ਗਾ 94636 62432। ਇਹ ਸਾਡਾ WhatsApp number ਵੀ ਆ, ਕਾਲਿੰਗ ਵੀ ਜਦੋਂ ਮਰਜ਼ੀ ਕਰੋ, ਅਸੀਂ ਉਸੇ ਟਾਈਮ ਰਿਪਲਾਈ ਕਰਦੇ ਹਾਂ। ਤੇ
ਤੇ ਜਿੰਨੇ ਵੀ ਪੇਜ ਨੇ ਇੰਸਟਾਗ੍ਰਾਮ ਜਾਂ YouTube ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦੇ ਜੱਸੀ ਬੂਟੀਕ ਦੇ ਨਾਮ ਤੇ ਪੇਜ ਨੇਗੇ।
ਹਾਂਜੀ
ਤੇ ਬਾਕੀ ਪੇਜ ਦੇ ਉੱਪਰ ਜਾਣ ਸਾਰ ਤੁਹਾਨੂੰ ਵਿਜ਼ਿਟ ਕਰਨ ਤੇ ਹੀ ਪਤਾ ਲੱਗ ਜੂਗਾ, ਕਿਉਂਕਿ ਉਹਦੇ ਉੱਪਰ ਜਿਹੜੇ ਨੈਕ ਡਿਜ਼ਾਈਨ ਆਲਰੇਡੀ ਵੀਡੀਓ ਜਿਹੜੀਆਂ ਅਪਲੋਡ ਹੋਈਆਂ ਹੋਈਆਂ ਨੇ, ਤੁਹਾਨੂੰ ਪਤਾ ਲੱਗ ਜਾਣਾ ਵੀ ਜੱਸੀ ਬੂਟੀਕ ਦਾ ਜਿਹੜਾ ਪੇਜ ਆ ਗਿਆ ਇਹ।
ਹਾਂਜੀ ਹਾਂਜੀ, ਅਸੀਂ ਪੋਸਟਾਂ ਵੀ ਪਾ ਰੱਖੀਆਂ ਨੇ, ਉੱਧਰ ਜਾ ਕੇ ਤੁਸੀਂ ਦੇਖ ਸਕਦੇ।
ਤੇ
ਬਹੁਤ ਭੈਣਾਂ ਸਾਨੂੰ ਕਹਿ ਦਿੰਦੀਆਂ ਕਿ ਤੁਸੀਂ ਸਾਨੂੰ ਪਿਕ ਸੈਂਡ ਕਰੋ ਹਨਾ, ਸਾਡੇ ਕੋਲੇ ਕੰਮ ਜ਼ਿਆਦਾ ਹੁੰਦਾ ਜੀ, ਅਸੀਂ ਇਕੱਲੇ ਇਕੱਲੇ ਨੂੰ ਪਿਕ ਨਹੀਂ ਪਾ ਸਕਦੇ। ਪਲੀਜ਼ ਸਾਡੇ ਪੇਜ ਤੇ ਜਾ ਕੇ ਤੁਸੀਂ ਉੱਥੇ ਹੀ ਦੇਖ ਲਿਆ ਕਰੋ।
ਹਾਂ, ਉੱਥੇ ਤੁਸੀਂ ਜਿਹੜੇ ਡਿਜ਼ਾਈਨ ਆ ਦੇਖ ਕੇ ਸਿਲੈਕਟ ਕਰਕੇ ਇਹਨਾਂ ਨੂੰ ਦੱਸ ਸਕਦੇ ਹੋ, ਜਿਹੜੇ ਸਕਰੀਨਸ਼ਾਟ ਲੈ ਲਿਆ ਕਰੋ, ਉਹ WhatsApp ਕਰ ਦਿਆ ਕਰੋ ਤੇ ਉੱਥੋਂ ਜਿਹੜਾ ਤੁਹਾਡਾ ਆਰਡਰ ਆ ਉਹ ਰੈਡੀ ਹੋ ਕੇ ਤੁਹਾਡੇ ਤੱਕ ਪਹੁੰਚ ਜੂ।
ਹਾਂਜੀ
ਬਾਕੀ ਆਪਣਾ ਜਿਹੜਾ ਪ੍ਰੋਪਰ ਐਡਰੈਸ ਤੇ ਕੰਟੈਕਟ ਨੰਬਰ ਇਹਨਾਂ ਨਾਲ ਸ਼ੇਅਰ ਕਰ ਦਿਆ ਕਰੋ।
ਹਾਂਜੀ, ਐਡਰੈਸ ਤੁਸੀਂ ਇੱਕ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਵੀ ਐਡਰੈਸ ਨਾ ਸਾਨੂੰ ਤੁਸੀਂ ਸਹੀ ਭੇਜਿਆ ਕਰੋ। ਕਈ ਭੈਣਾਂ ਜਿਵੇਂ ਪਿੰਨ ਕੋਡ ਵਿੱਚ ਉਹ ਵੀ ਨਹੀਂ ਮੈਂਸ਼ਨ ਕਰਦੇ, ਤੇ ਮੋਬਾਈਲ ਨੰਬਰ ਤੁਸੀਂ ਦੋ ਹੀ ਮੈਂਸ਼ਨ ਕਰਿਆ ਕਰੋ ਜੀ। ਕਈ ਵਾਰ ਇੱਕ ਫੋਨ ਚੱਕ ਨਹੀਂ ਹੁੰਦਾ ਹਨਾ, ਫਿਰ ਡਾਕੀਆ ਇੱਧਰ ਸਾਨੂੰ ਫੋਨ ਕਰਦਾ ਵੀ ਉਹਨਾਂ ਦਾ ਫੋਨ ਲੱਗ ਨਹੀਂ ਰਿਹਾ ਜਾਂ ਚੁੱਕ ਨਹੀਂ ਰਹੇ। ਇਹ ਦਿੱਕਤਾਂ ਫਿਰ ਸਾਨੂੰ ਵੀ ਆਉਂਦੀਆਂ ਨੇ ਤੇ ਤੁਹਾਨੂੰ ਵੀ ਆਉਂਦੀਆਂ ਨੇ। ਤੇ ਬਾਕੀ ਐਡਰੈਸ ਆਪਦਾ ਤਹਿਸੀਲ ਹੋ ਗਿਆ, ਜ਼ਿਲ੍ਹਾ ਹੋ ਗਿਆ, ਪਿੰਡ ਦਾ ਨਾਮ ਹੋ ਗਿਆ, ਜਿਹਦੇ ਨਾਮ ਤੇ ਤੁਸੀਂ ਕੋਰੀਅਰ ਕਰਵਾਉਣਾ, ਇਹ ਚੀਜ਼ਾਂ ਜ਼ਰੂਰ ਮੈਂਸ਼ਨ ਕਰਿਆ ਕਰੋ।
ਹੂੰ
ਤੇ ਬਾਕੀ ਕੋਈ ਗੱਲ ਨਹੀਂ, ਅਸੀਂ ਬਣੇ ਆ ਤੁਹਾਡੇ ਨਾਲ, ਤੁਸੀਂ ਵੀ ਬਣੇ ਰਹੋ। ਬਹੁਤ ਕੁਝ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ। ਇਹਨਾਂ ਗਲਿਆਂ ਤੇ ਅਸੀਂ ਆਫਰ ਵੀ ਲੈ ਕੇ ਆਵਾਂਗੇ। ਜਿਹੜਾ ਕੋਈ ਸਾਨੂੰ ਜਿੱਦਾਂ ਦੁਬਾਰਾ ਵੀ ਆਰਡਰ ਆ ਰਹੇ ਨੇ, ਜਿਨ੍ਹਾਂ ਨੇ ਪਹਿਲਾਂ ਸਾਡੇ ਤੋਂ ਨੈਕ ਮੰਗਵਾ ਲਏ, ਉਹਨਾਂ ਦੇ ਆਰਡਰ ਸਾਡੇ ਕੋਲੇ ਦੁਬਾਰਾ ਵੀ ਆਏ ਆ। ਹੁਣ ਇਸ ਵਾਰ ਅਸੀਂ ਉਹਨਾਂ ਨੂੰ ਸਪੈਸ਼ਲੀ ਕੁਝ ਨਾ ਕੁਝ ਭੇਜਾਂਗੇ ਜੀ। ਤੇ ਹਾਂਜੀ
ਉਹਨਾਂ ਵਾਸਤੇ ਐਕਸਟਰਾ ਜਾਣੀ ਕਿ ਜਿਵੇਂ ਕਹਿ ਲਈਏ ਆਪਾਂ ਗਿਫਟ ਵਾਊਚਰ ਦੀ ਤਰ੍ਹਾਂ ਕੋਈ ਨਾ ਕੋਈ ਜਿਹੜੀ ਆਈਟਮਾਂ ਨਾਲ ਐਕਸਟਰਾ ਜਾਊਗੀ ਹਨਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਤੁਸੀਂ ਬਣੇ ਰਹੋ ਦੋਸਤੋ। ਤੇ ਬਾਕੀ ਜੇ ਤੁਹਾਨੂੰ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਤੇ ਬਾਕੀ ਆਪਾਂ ਨੇ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਇਹਨੂੰ ਲਿਖਿਆ ਹੋਇਆ ਕੰਟੈਕਟ ਨੰਬਰ, ਉਹਦੇ ਉੱਪਰ ਤੁਸੀਂ ਕੰਟੈਕਟ ਕਰਕੇ ਇਹਨਾਂ ਤੋਂ ਜਿਹੜੇ ਨੈਕ ਡਿਜ਼ਾਈਨ ਜਾਂ ਕਿਸੇ ਵੀ ਤਰ੍ਹਾਂ ਦਾ ਬੁਟੀਕ ਨਾਲ ਸੰਬੰਧਿਤ ਕੋਈ ਵੀ ਚੀਜ਼ ਹੈ ਜਿਹੜੀ ਆਰਡਰ ਲਾ ਸਕਦੇ ਹੋਗੇ। ਤੇ ਧੰਨਵਾਦ ਜੀ।